ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਬਾਰਡਰ ਦੇ ਕੰਢੇ ਤੇ ਪਹੁੰਚੇ ਹਾਂ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਮਾਧਾਂ, ਰਮਦਾਸ ਸਮਾਧਾਂ ਦੇ ਕੋਲ ਜੇ ਏਰੀਆ ਬਾਰਡਰ ਦਾ, ਰਾਵੀ ਦਰਿਆ ਦਾ ਕੰਢਾ, ਉੱਥੇ ਸਾਨੂੰ ਵੀਰ ਮਿਲੇ ਨੇ ਜੋ ਘਣੇਕੇ ਬਾਂਗਰ ਤੋਂ ਆਏ ਨੇ। ਯੂਥ ਕਲੱਬ ਇਹਨਾਂ ਦਾ। ਇਹ ਯੂਥ ਦੇ ਵੀਰ, ਨੌਜਵਾਨ ਵੀਰ, ਜਿਨ੍ਹਾਂ ਨੇ ਬੜਾ ਉਪਰਾਲਾ ਕੀਤਾ ਹੈ ਕਿ ਜਿਹੜੇ ਇੱਥੇ ਲੋੜਵੰਦ ਸੀ ਉਹਨਾਂ ਨੂੰ ਸਮਾਨ ਲੈ ਕੇ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਸੀ ਉਹ ਲੈ ਕੇ ਪਹੁੰਚੇ ਨੇ। ਤੇ ਉਹਨਾਂ ਦੇ ਸਮਾਨ ਪਹੁੰਚਾਉਣ ਵਿੱਚ ਜਦੋਂ ਹੁਣ ਅਸੀਂ ਵੀ ਨਾਲ ਲੈ ਕੇ ਆਏ ਸਾਂ, ਘਰੋਂ ਘਰੀ ਗਏ ਆ, ਪਰ ਵੇਖਿਆ ਲੋਕਾਂ ਨੇ ਬਹੁਤ ਸਮਾਨ ਜਿਹੜਾ ਵਾ ਉਹ ਜਮ੍ਹਾਂ ਕਰ ਲਿਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਮੁੜ ਕੇ ਵੇਸਟ ਹੋਣਾ, ਇਹ ਖਰਾਬ ਹੋਣਾ। ਅਸੀਂ ਬੇਨਤੀ ਕਰਾਂਗੇ ਜਿਹਨੂੰ ਕਿਸੇ ਦੀ ਜਿੰਨੀ ਚੀਜ਼ ਦੀ ਜ਼ਰੂਰਤ ਆ ਉਨੀ ਲਓ, ਤੇ ਤਾਂ ਕਿ ਇਹ ਸਮਾਨ ਬੜਾ ਕੀਮਤੀ ਆ, ਖੂਨ ਪਸੀਨੇ ਦੀ ਕਮਾਈ ਕੀਤੀ ਹੋਈ ਆ, ਤਾਂ ਕਿ ਇਹ ਸਮਾਨ ਉਹਨਾਂ ਲਓ। ਜਿਹੜਾ ਬਾਕੀ ਹੋਰ ਕੋਈ ਸਮਾਨ ਦੀ ਜੋ ਨਾ ਕਰਾਂਗੇ ਤੇ ਤੁਹਾਡੇ ਡੀਜ਼ਲ ਲਿਆਉਣ ਦੇ ਕੰਮ ਜਾਂ ਹੋਰ ਕਿਸੇ ਕੰਮ ਪੈਸੇ ਆ ਸਕਣ। ਸੋ ਅਸੀਂ ਵੀਰਾਂ ਕੋਲ ਵੀ ਸਲਾਹ ਸਾਰੀ ਇਹਨਾਂ ਕੋਲ ਜਾਣਕਾਰੀ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਇਹ ਵਾਹਿਗੁਰੂ ਜੀ, ਆਪਣਾ ਯੰਗ ਏਡ ਕਰਕੇ ਆਪਣਾ ਅਸੀਂ ਗਰੁੱਪ ਬਣਾਇਆ ਇੱਕ, ਤੇ ਅਸੀਂ ਜਿਹੜੀ ਇਹਦੀ ਪਹਿਲ ਹੈ ਉਹ ਇੱਥੋਂ ਹੀ ਕੀਤੀ ਹੈ। ਜਿਹੜਾ ਫਲੱਡ ਆਇਆ ਵਾ, ਜਿਹੜੇ ਆ ਹੜ੍ਹ ਆਏ ਆ, ਖਾਸ ਕਰਕੇ ਅਸੀਂ ਆਪਣੇ ਏਰੀਏ ਤੋਂ ਸ਼ੁਰੂਆਤ ਕੀਤੀ ਆ, ਰਮਦਾਸ ਏਰੀਏ ਤੋਂ ਸ਼ੁਰੂਆਤ ਕੀਤੀ ਆ, ਡੇਰਾ ਬਾਬਾ ਨਾਨਕ, ਇੱਧਰ ਅਜਨਾਲਾ ਸਾਈਡ ਸਾਰਾ ਹੀ ਅਸੀਂ ਜਿਹੜਾ ਸਾਨੂੰ ਲਗਾਤਾਰ ਅੱਜ 12 ਦਿਨ ਹੋ ਗਏ ਆ ਸਾਰੇ ਏਰੀਏ ਦੇ ਵਿੱਚ ਕਵਰ ਕਰਦਿਆਂ ਨੂੰ। ਤੇ ਅੱਜ ਜੋ ਅਸੀਂ ਹਾਲਾਤ ਨੋਟਿਸ ਕੀਤੇ ਆ, ਕੱਲ੍ਹ ਸਾਨੂੰ ਪਤਾ ਲੱਗਾ ਸੀ ਕਿ ਅਜਨਾਲੇ ਜੋ ਘਟਨਾ ਵਾਪਰੀ, ਇੱਕ ਵੀਰ ਜਿਹੜੇ ਪੰਜਾਬ ਤੋਂ ਬਾਹਰ ਆਏ ਸੀ, ਉਹ ਕਹਿੰਦੇ ਉਹਨਾਂ ਨਾਲ ਵਾਹਵਾ ਹੀ ਅਜਨਾਲੇ ਜੋ ਹੈ ਨਾ ਲੁੱਟ ਖੋਹ ਵਾਲਾ ਸਿਸਟਮ ਜਿਹਾ ਹੋਇਆ ਸੀ। ਉਹ ਲੋਕਾਂ ਨੇ ਉਹਨਾਂ ਨਾਲ ਜੋ ਵੀ ਕੀਤਾ ਉਹ ਸਹੀ ਨਹੀਂ ਕੀਤਾ। ਮਾਝੇ ਦਾ ਨਾਂ ਜਿਹੜਾ ਵਾ ਨਾ ਉਹ ਬਦਨਾਮ ਕਰ ਰਹੇ ਆ। ਤੇ ਇਹ ਕੁਛ ਨਾ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ, ਤੇ ਨਾ ਕੁਛ ਜੇ ਆਪਾਂ ਲੈ ਕੇ ਚੱਲੀਏ ਚੰਗੇ ਜਿਹੜੇ ਪਰਿਵਾਰ ਨੇ ਜਿਨ੍ਹਾਂ ਨੂੰ ਪਤਾ ਹੈ, ਉਹ ਉਨੇ ਕੀ ਰਸਤ ਲੈ ਰਹੇ, ਉਹਨਾਂ ਕੀ ਸਮਾਨ ਲੈ ਰਹੇ ਜਿਹੜਾ ਲੋੜੀਂਦਾ ਹੈਗਾ ਵਾ। ਤੇ ਜਿਹੜੇ ਬਾਕੀ ਪਰਿਵਾਰ ਆਪਾਂ ਲਾ ਲਈਏ, ਸ਼ਰਾਰਤੀ ਅਨਸਰ ਲਾ ਲਈਏ, ਉਹ ਤੇ ਇੱਦਾਂ ਆ ਕਿ 5-5 6-6 ਮਹੀਨੇ ਦਾ ਸਟਾਕ ਇਕੱਠਾ ਕਰਨ ਦੇ, ਬਸ ਉਹਨਾਂ ਨੂੰ ਇਹ ਹੈ ਕਿ ਹੁਣ ਸਮਾਨ ਮਿਲ ਜਾਣਾ ਵਾ ਫਰੀ ਦਾ ਤੇ ਇਕੱਠਾ ਕਰ ਲਓ, ਇਹ ਬਾਅਦ ਵਿੱਚ ਨਹੀਂ ਜੇ ਮਿਲਣਾ। ਬਟ ਜੇ ਆਪਾਂ ਇੱਕ ਚੀਜ਼ ਲਾ ਕੇ ਚੱਲੀਏ ਵੀ ਇਹ ਜਿਹੜਾ ਏਰੀਆ ਵਾ ਨਾ, ਇਹ ਜ਼ਿਆਦਾਤਰ ਜਿਹੜਾ ਵਾ ਜ਼ਿਮੀਂਦਾਰ ਦੇ ਨਾਲ ਰਿਲੇਟਡ ਆ ਏਰੀਆ। ਜਿਵੇਂ ਤੁਸੀਂ ਵੇਖ ਸਕਦੇ ਹੋ ਆ ਹੁਣ ਇੱਧਰ ਹੀ ਵੇਖ ਸਕਦੇ ਹੋ, ਫਸਲ ਜਿਹੜੀ ਆ ਤਬਾਹ ਹੋ ਚੁੱਕੀ ਹੈ ਜਿਹੜੀ, ਠੀਕ ਹੈ ਜੀ। ਪਾਣੀ ਜਿਸ ਤਰ੍ਹਾਂ ਝੋਨੇ ਆ, ਝੋਨਾ ਕਿੰਨਾ ਖਰਾਬ ਹੋ ਚੁੱਕਿਆ ਵਾ। ਹੁਣ ਕਈ ਜਿਹੜੇ ਲੋਕ ਹੈਗੇ ਆ ਜਿਨ੍ਹਾਂ ਨੇ ਬੜਾ ਕੁਝ ਸੋਚਿਆ ਸੀ ਕਿ ਸਾਡਾ ਝੋਨੇ ਤੋਂ ਜਿਹੜੀ ਝੋਨੇ ਦੀ ਫਸਲ ਆ ਉਹ ਤੋਂ ਕੁਛ ਪੈਸੇ ਆਉਣਗੇ, ਕੁਛ ਵਿਆਹ ਦਾ ਜਾਂ ਕੁਛ ਵੀ ਉਹਨਾਂ ਦਾ ਜੋ ਉਹਨਾਂ ਨੇ ਸੋਚਿਆ ਹੋਊਗਾ ਉਹ ਕਰਨਗੇ। ਜ਼ਿਆਦਾ ਜਿਹੜੀ ਮਾਰ ਵੱਜੀ ਆ ਜ਼ਿਮੀਂਦਾਰ ਭਰਾ ਨੂੰ ਮਾਰ ਵੱਜੀ ਆ।
ਬਾਕੀ ਜਿਹੜੇ ਮਜ਼ਦੂਰ ਹੈਗੇ ਉਹਨਾਂ ਨੂੰ ਤਾਂ ਮਾਰ ਵੱਜਣੀ ਵੱਜਣੀ ਆ, ਪਰ ਗੱਲ ਇਹ ਹੈਗੀ ਆ ਕਿ ਜਿਹੜੀ ਚੀਜ਼ ਦੀ ਲੋੜ ਹੈ ਨਾ, ਅਸਲ ਦੇ ਵਿੱਚ ਨਾ ਲੋਕਾਂ ਨੂੰ ਚਾਹੀਦਾ ਕਿ ਜਿਹੜੇ ਸੇਵਾ ਕਰਨ ਆਏ ਆ, ਭਾਵੇਂ ਉਹ ਲੋਕਲ ਹੀ ਆਏ ਆ, ਭਾਵੇਂ ਉਹ ਦੂਸਰੇ ਜ਼ਿਲ੍ਹਿਆਂ ਤੋਂ ਆਏ ਆ, ਭਾਵੇਂ ਉਹ ਦੂਸਰੇ ਰਾਜਾਂ ਤੋਂ ਆਏ, ਜਿਵੇਂ ਹਰਿਆਣੇ ਤੋਂ ਆਏ ਆ, ਰਾਜਸਥਾਨ ਤੋਂ ਆਏ ਆ, ਜਿਹੜੇ ਵੀਰ ਭਰਾ ਜਿਹੜੇ ਆ, ਕਿੰਨਾ ਸਾਡੇ ਨਾਲ ਪਿਆਰ ਆ, ਵੇਖੋ ਸਾਥ ਦੇਣ ਡੇ ਆ ਸਾਡੇ ਇਸ ਮਾੜੀ ਘੜੀ ਦੇ ਵਿੱਚ। ਜਿਹੜਾ ਮਾਝਾ ਵਾ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਪੂਰਾ ਪਿਆਰ ਦਈਏ, ਉਹਨਾਂ ਦਾ ਮਾਣ ਸਤਿਕਾਰ ਕਰੀਏ। ਠੀਕ ਹੈ ਜੀ। ਜਿਹੜਾ ਹੁਣ ਆਹ ਇੱਕ ਦੋ ਦਿਨ ਤੋਂ ਗੱਲ ਇਹ ਹੈ ਕਿ ਜਦੋਂ ਨਾ ਕਿਸੇ ਚੀਜ਼ ਦੀ ਨਾ ਕੁਆਂਟਿਟੀ ਵੱਧ ਜੇ ਨਾ, ਪਤਾ ਲੱਗ ਜੇ ਨਾ ਵੀ ਹੁਣ ਲੋਕੀ ਬਹੁਤ ਜ਼ਿਆਦਾ ਆਉਂਦੇ ਆ, ਸੋਸ਼ਲ ਮੀਡੀਆ ਬੜਾ ਜਿਹੜਾ ਤੇਜ਼ ਆ, ਵੀਡੀਓ ਪੈਣ ਕਰਕੇ ਜਾਂ ਕੁਛ ਸੰਸਥਾਵਾਂ ਇਸ ਵਾਰੀ ਬੜਾ ਪੰਜਾਬ ਦਾ ਜਿਹੜਾ ਸਾਥ ਦੇ ਰਹੀਆਂ ਨੇ, ਉਹਨਾਂ ਦੇ ਕਰਕੇ ਜਿਹੜਾ ਨਾ ਬਹੁਤ ਕੀ ਇਹਨੂੰ ਕਹਿੰਦੇ ਨੇ ਨਾ ਮਦਦ ਜਿਹੜਾ ਹੈਗਾ ਵਾ ਉਹ ਬਹੁਤ ਜ਼ਿਆਦਾ ਹੀ ਆ ਗਈ ਆ। ਪਰ ਜਿਹੜੀ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੇ ਇਹਨਾਂ ਕੋਲ ਜ਼ਿਆਦਾ ਸਟਾਕ ਆਉਣ ਦਾ ਨਾ ਜਿਹੜਾ ਉਹ ਮਿਸਯੂਜ਼ ਬਹੁਤ ਹੋ ਰਿਹਾ ਵਾ। ਤੇ ਇੱਕ ਮੇਰੀ ਅਪੀਲ ਇਹ ਆ ਕਿ ਫਿਲਹਾਲ ਮੈਂ ਰਿਕੁਐਸਟ ਕਰਦਾ ਵਾਂ ਕਿ ਜਿਹੜੀ ਅਦਰ ਸਟੇਟਾਂ ਹੈਗੀਆਂ ਨੇ ਉੱਥੋਂ ਜਿਹੜੇ ਵੀਰ ਭਰਾ ਆ ਰਹੇ ਆ ਨਾ, ਉਹ ਫਿਲਹਾਲ 2 ਕੁ ਮਹੀਨੇ ਰੁਕ ਜਾਣ। 2 ਮਹੀਨੇ ਕਮ ਸੇ ਕਮ ਤੁਸੀਂ ਰੁਕ ਜਾਓ। ਜਦੋਂ ਤੇ ਕਣਕ ਦੀ ਬਿਜਾਈ ਹੋਣੀ ਆ, ਇੱਕ ਤੇ ਉਦੋਂ ਕਣਕ ਦੇ ਬੀਜ ਦੀ ਲੋੜ ਪੈਣੀ ਆ, ਜੋ ਫਸਲ ਦੇ ਨਾਲ ਲੋੜੀਂਦਾ ਜਿਹੜੀਆਂ ਚੀਜ਼ਾਂ ਨੇ, ਠੀਕ ਹੈ ਜੀ, ਉਹਦੀ ਲੋੜ ਪੈਣੀ ਆ। ਜ਼ਿਮੀਂਦਾਰ ਨੂੰ ਡੀਜ਼ਲ ਦੀ ਲੋੜ ਪੈਣੀ ਆ, ਕਿਉਂਕਿ ਫਸਲ ਮਰ ਚੁੱਕੀ ਆ, ਪੈਸਾ ਆਉਣਾ ਨਹੀਂ ਕਿਤਿਓਂ, ਕਿਸੇ ਨੇ ਪੈਸਾ ਅਰੇਂਜ ਨਹੀਂ ਕਰਕੇ ਦੇਣਾ, ਤੇ ਉਦੋਂ ਡੀਜ਼ਲ ਦੀ ਲੋੜ ਪੈਣੀ ਆ, ਦਵਾਈਆਂ ਦੀ ਲੋੜ ਪੈਣੀ ਆ, ਫਸਲ ਦੀ ਜਿਹੜੀ ਹੈਗੀ ਆ ਉਤਪਾਦਨ ਕਰਨ ਵਾਸਤੇ ਜਿਹੜੀ ਜਿਹੜੀ ਚੀਜ਼ ਦੀ ਉਹਦੀ ਲੋੜ ਪੈਣੀ ਆ। ਉਹਦੀ ਸੇਵਾ ਅਸੀਂ ਤੁਹਾਡੇ ਤੋਂ ਕਰਵਾਵਾਂਗੇ, 2 ਕੁ ਮਹੀਨੇ ਰੁਕ ਜਾਓ ਤੁਸੀਂ ਬਸ। ਤੇ ਇੱਕ ਮੇਰੀ ਅਪੀਲ ਇਹ ਆ ਕਿ ਜਿਹੜੇ ਲੋਕਲ ਪਿੰਡ ਹੈਗੇ ਆ ਉਹ ਆਪਣੇ ਪਿੰਡਾਂ ਦੇ ਵਿੱਚ ਇੱਕ ਲਿਸਟ ਬਣਾਉਣ, ਇੱਕ ਝਾਤੀ ਮਾਰਨ ਕਿਸ ਘਰ ਦੇ ਵਿੱਚ ਕਿੰਨੀ ਚੀਜ਼ ਦੀ ਲੋੜ ਆ। ਉੱਥੇ ਸਰਪੰਚ ਇਹ ਨਾ ਵੇਖੇ ਕਿ ਇਹ ਪਾਰਟੀ ਬਾਜੀ, ਇਹ ਮੇਰੀ ਪਾਰਟੀ ਦੇ ਬੰਦੇ ਨਹੀਂ ਹੈਗੇ ਜਾਂ ਇਹ ਦੂਜੀ ਪਾਰਟੀ ਦੇ ਬੰਦੇ ਆ, ਮੈਂ ਇਹਨਾਂ ਨੂੰ ਸਮਾਨ ਨਹੀਂ ਪਹੁੰਚਾਉਣਾ। ਇਹ ਪਾਰਟੀ ਬਾਜੀ ਨੂੰ ਛੱਡ ਦਿਓ। ਫਿਲਹਾਲ ਜੋ ਪੰਜਾਬ ਨੂੰ ਲੋੜ ਆ ਨਾ ਇਸ ਟਾਈਮ ਪਾਰਟੀ ਬਾਜੀ ਦੀ ਨਹੀਂ ਲੋੜ ਹੈਗੀ। ਇਸ ਟਾਈਮ ਜਿਹੜੀ ਲੋੜ ਆ ਸਪੋਰਟ ਦੀ ਲੋੜ ਆ। ਸਾਰੇ ਨੂੰ ਆਪਾਂ ਇੱਕ ਹੀ ਅੱਖ ਨਾਲ ਵੇਖੀਏ, ਇੱਕ ਹੀ ਰੱਖੀਏ, ਹਰ ਉਸ ਘਰ ਤੱਕ ਅਸੀਂ ਲੋੜੀਂਦਾ ਸਮਾਨ ਪਹੁੰਚਾਈਏ ਜਿੱਥੇ ਲੋੜ ਹੈਗੀ ਆ। ਮੈਂ ਕਈ ਘਰ ਇਹੋ ਜਿਹੇ ਵੇਖੇ ਆ ਜਿੱਥੇ ਲੋੜ ਹੈਗੀ ਆ, ਪਰ ਜ਼ਿਮੀਂਦਾਰ ਭਰਾ ਕਹਿੰਦੇ ਨਹੀਂ ਜੀ ਅੱਗੇ ਲੋੜ ਨਹੀਂ ਹੈਗੀ, ਉਹ ਪਤਾ ਨਹੀਂ ਕੀ ਉਹਨਾਂ ਦੇ ਮਨ 'ਚ ਆਉਂਦਾ ਏ। ਤੇ ਜਾਂ ਫਿਰ ਕਈ ਲੋਕ ਇਹੋ ਜਿਹੇ ਆ ਉਹ ਜਿਹੜੇ ਕਹਿੰਦੇ ਵੀ ਸਾਨੂੰ ਘਰੇ ਹੀ ਆ ਕੇ ਸਮਾਨ ਮਿਲੇ, ਅਸੀਂ ਘਰੋਂ ਬਾਹਰ ਨਹੀਂ ਨਿਕਲਣਾ। ਤੇ ਇਹ ਮੇਰੀ ਇੱਕ ਅਪੀਲ ਲੋਕਲ ਨੂੰ, ਜਿਹੜੇ ਲੋਕਲ ਆਪਣੇ ਹੈਗੇ ਆ, ਜਿਹੜੇ ਜਿਸ ਏਰੀਏ ਦੇ ਵਿੱਚ ਹੜ੍ਹ ਆਇਆ ਵਾ, ਜਿਹੜੇ ਪ੍ਰਭਾਵਿਤ ਹੋਏ ਆ ਏਰੀਏ, ਉਹਨਾਂ ਦੇ ਵਿੱਚ ਇਹ ਅਪੀਲ ਆ ਕਿ ਜਿਹੜੇ ਉੱਥੋਂ ਦੇ ਪੰਚ ਸਰਪੰਚ ਜਾਂ ਮੈਂਬਰ ਨੇ ਜਾਂ ਲੰਬੜਦਾਰ ਨੇ, ਉਹ ਇੱਕ ਲਿਸਟ ਬਣਾਉਣ, ਜਾਰੀ ਕਰਨ, ਜਿਹੜੀ ਸੰਸਥਾ ਉਹਨਾਂ ਨੂੰ ਚੰਗੀ ਲੱਗਦੀ ਆ ਉਹਨਾਂ ਨੂੰ ਉਹ ਭੇਜਣ ਕਿ ਸਾਡੇ ਪਿੰਡ ਦੇ ਵਿੱਚ ਆਹ ਚੀਜ਼ ਦੀ ਲੋੜ ਆ। ਫਿਰ ਉਹ ਸੰਸਥਾ ਤੁਹਾਡੇ ਤੱਕ ਜਿਹੜੀ ਆ ਆਪਣੀ ਜੋ ਵੀ ਉਹਨਾਂ ਨੂੰ ਲੋੜ ਪਏਗੀ ਨਾ ਉਹ ਚੀਜ਼ਾਂ ਉਪਲਬਧ ਕਰਾਏਗੀ। ਕਿਉਂਕਿ ਇਹ ਜਿਹੜਾ ਹੁਣ ਸਮਾਂ ਚੱਲ ਰਿਹਾ ਨਾ, ਇਹ ਬੜਾ ਦੁੱਖਦ ਸਮਾਂ ਹੈ ਤੇ ਸਾਨੂੰ ਲੋੜ ਆ ਕਿ ਬੜੇ ਸੋਚ ਸਮਝ ਕੇ ਅਸੀਂ ਇਕੱਠੇ ਹੋ ਕੇ ਚੱਲੀਏ, ਬੜੇ ਪਿਆਰ ਦੇ ਨਾਲ ਚੱਲੀਏ। ਤੇ ਬਾਕੀ ਮੇਰੀ ਇਹੋ ਅਪੀਲ ਆ ਕਿ ਲੁੱਟਾਂ ਖੋਹਾਂ ਵਾਲਾ ਕੰਮ ਜਿਹੜਾ ਉਹ ਬੰਦ ਕਰ ਦਿਓ, ਜਿਹੜੇ ਸ਼ਰਾਰਤੀ ਅਨਸਰ ਕਰ ਰਹੇ ਆ। ਤੇ ਭਰਾਵਾ ਤੁਸੀਂ ਮਾਝੇ ਦਾ ਨਾਂ ਨਾ ਬਦਨਾਮ ਕਰੋ। ਆਹ ਹੁਣ ਮੇਰੇ ਵੀਰ ਜਿਹੜੇ ਦੁਆਬੇ ਤੋਂ ਆਏ, ਉਹਨਾਂ ਨੇ ਮੈਨੂੰ ਟਰੈਕਟਰ ਦਾ ਮੈਨੂੰ ਕਿਹਾ ਸੀ ਕਿ ਆਹ ਸਾਡਾ ਟਰੈਕਟਰ ਰੱਖ ਲਓ, ਜਿੰਨਾ ਚਿਰ ਤੁਹਾਨੂੰ ਲੋੜ ਆ ਤੁਸੀਂ ਵਰਤੋ। ਜਿੱਦਣ ਤੁਹਾਡੀ ਫਸਲਾਂ ਦੀ ਇੱਧਰ ਬਿਜਾਈ ਹੋਣੀ, ਕਣਕ ਦੀ ਬਿਜਾਈ, ਅਸੀਂ 50-60 ਟਰੈਕਟਰ ਲੈ ਕੇ ਆਵਾਂਗੇ। ਇੱਧਰ ਜਿਹੜੇ ਜ਼ਿਮੀਂਦਾਰ ਜਿਹੜੇ ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਛੋਟੇ ਜ਼ਿਮੀਂਦਾਰ ਨੇ, ਉਹਨਾਂ ਦੀ ਅਸੀਂ ਜ਼ਰੂਰ ਮਦਦ ਕਰਾਂਗੇ। ਤੇ ਇਹੋ ਜਿਹੀ ਮਦਦ ਅਸੀਂ ਜ਼ਰੂਰ ਕਰਨਾ ਚਾਹੁੰਦੇ ਹਾਂ, ਪਰ ਇਹ ਗੱਲ ਇਹ ਹੈ ਕਿ ਕਿਸੇ ਤਰੀਕੇ ਨਾਲ ਹੋਊਗੀ ਇਹ ਮਦਦ। ਇਹ ਬੜਾ ਲੋੜ ਆ ਲੋਕਾਂ ਨੂੰ ਸਮਝਣ ਦੀ, ਸਮਝ ਸੋਚ ਕੇ ਚੱਲਣ ਦੀ। ਬਸ ਮੈਂ ਇਹੋ ਹੀ ਗੱਲ ਕਹਿਣਾ ਚਾਹੁੰਦਾ ਵਾਂ।
ਬਾਕੀ ਵੀਰ ਜੀ, ਜਿੱਦਾਂ ਇੱਕ ਸਿੱਖ ਕੌਮ ਇਹੋ ਜਿਹੀ ਕੌਮ ਆ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਸਿੱਖੀ ਦਾ ਬੂਟਾ ਲਾਇਆ ਨਾ, ਇਹ ਦੂਸਰੇ ਆਪਣੇ ਤੇ ਵੀਰ ਹੁਣ ਭਰਾ ਇੱਥੇ ਡੁੱਬੇ ਆ ਕਿਸਾਨ ਵੀਰ, ਇਹ ਤੇ ਦੂਸਰੇ ਧਰਮਾਂ ਦਾ ਵੀ ਕੋਈ ਡੁੱਬਦਾ ਹੋਵੇ ਤੇ ਉਹਨੂੰ ਵੀ ਜਾ ਕੇ ਸਹਾਰਾ ਦਿੰਦੇ ਉਸ ਟਾਈਮ ਹੀ।
ਹਾਂਜੀ, ਹਾਂਜੀ, ਹਾਂਜੀ ਹਾਂਜੀ, ਸਾਰਾ ਪੂਰਾ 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 ਜੀ।
ਕਿਸ ਦੇਸ਼ ਪ੍ਰਦੇਸ਼ ਵਿੱਚ ਕਿਤੇ ਵੀ ਲੋੜ ਪਵੇ ਨਾ, ਇਹ ਉੱਥੇ ਪਹੁੰਚ ਜਾਂਦੇ ਆ।
ਹਾਂਜੀ
ਪਰ ਵੇਖ ਲਓ, ਇੱਕ ਸਿੱਖ ਕੌਮ ਦੀ ਜੋ ਭੀੜ ਪਈ ਆ ਨਾ ਅੱਜ, ਕਿਉਂਕਿ ਜ਼ਿਮੀਂਦਾਰ ਦਾ ਤੇ ਜਿਹੜਾ ਜ਼ਮੀਨ ਦਾ ਇੱਕ ਮਾਂ ਪੁੱਤ ਵਾਲਾ ਰਿਸ਼ਤਾ ਹੈ।
ਹਾਂਜੀ,
ਜ਼ਿਮੀਂਦਾਰ ਨੂੰ ਇੰਨੀਆਂ ਆਸਾਂ ਹੁੰਦੀਆਂ ਕਿ ਮੈਂ ਇਹ ਫਸਲ, ਕਈਆਂ ਨੇ ਬਹੁਤਿਆਂ ਵੀਰਾਂ ਨੇ ਠੇਕੇ ਤੇ ਪੈਲੀ ਲਈ ਹੁੰਦੀ ਹੈ।
ਨਹੀਂ ਜੀ,
ਠੇਕੇ ਤੇ ਪੈਲੀ ਲੈ ਕੇ ਉਹ ਜ਼ਿਮੀਂਦਾਰ ਬੀਜਦਾ, ਉਹ ਕਹਿੰਦਾ ਕਿ ਮੈਨੂੰ ਕੁਛ ਨਾ ਕੁਛ ਮੈਂ ਇਹਦੇ ਉਹਦੀਆਂ ਆਸਾਂ ਹੁੰਦੀਆਂ, ਮੈਂ ਆਪਣੇ ਧੀ ਦਾ ਵਿਆਹ, ਪੁੱਤ ਦਾ ਵਿਆਹ ਜਾਂ ਕੋਈ ਘਰ ਦਾ ਫਰਨੀਚਰ ਬਣਾਉਂਗਾ।
ਰੋਟੀ ਖਾ ਚਲੋ।
ਹਾਂਜੀ ਵੀਰ ਜੀ, ਇੱਕ ਨਾ ਜਿੱਦਾਂ ਮਤਲਬ ਤੁਸੀਂ ਦੇ ਬੰਨ੍ਹ ਦੇ ਮਿੱਟੀ ਦੀ ਲੋੜ ਸੀ, ਜਿੱਦਾਂ ਤੁਹਾਡੇ ਪਿੰਡੋਂ ਪਤਾ ਲੱਗਾ ਕਿ ਤੁਸੀਂ 13 ਟਰਾਲੀਆਂ ਮਿੱਟੀ ਦੀਆਂ ਭੇਜੀਆਂ ਤੇ ਮੋਹਾਲੀ ਤੋਂ ਕੋਈ 2 ਟਰੱਕ ਜਿਹੜੇ ਆਏ ਆ ਉਹ ਖਾਲੀ ਬੋਰਿਆਂ ਦੇ ਆਏ ਆ।
ਹਾਂਜੀ, ਖਾਲੀ ਬੋਰਿਆਂ ਦੀ ਲੋੜ ਹੈ ਨਾ
ਹੁਣ ਉੱਥੇ ਬਾਬਾ ਜੀ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਦੀ ਸੇਵਾ ਕਰਵਾ ਰਹੇ ਆ ਤੇ ਆਪਾਂ ਸੰਗਤਾਂ ਨੂੰ ਅਪੀਲ ਕਰੀਏ ਕਿ ਉੱਥੇ ਵੀ ਜਾ ਕੇ ਜ਼ਰੂਰ ਸਾਥ ਦੇਣ, ਕਿਉਂਕਿ ਧੁੱਸੀ ਬੰਨ੍ਹ, ਕਿਉਂਕਿ ਸਰਕਾਰਾਂ ਦੀ ਆਸ ਲਾਹ ਦੀ ਹੈ, ਸਰਕਾਰਾਂ ਨੇ ਸਾਨੂੰ ਕੁਛ ਨਹੀਂ ਦੇਣਾ, ਇਹਨੇ ਵੋਟਾਂ ਬਣਾਉਣਾ ਆਉਣਾ ਜੇ।
ਗੁਰੂ ਕੇ ਬਾਗ ਸੇ। ਹਾਂਜੀ, ਇਹ ਸਰਕਾਰਾਂ ਦਾ ਕੀਤਾ ਹੋਇਆ ਜੀ,
ਹਾਂਜੀ, ਜੇਕਰ ਮਤਲਬ ਆਪਾਂ ਨੌਜਵਾਨ ਗੁਰੂ ਨਾਨਕ ਦੀ ਸਿੱਖੀ ਆ, ਗੁਰੂ ਕਲਗੀਧਰ ਪਾਤਸ਼ਾਹ ਦੇ ਪੋਤੇ, ਮਾਤਾ ਸਾਹਿਬ ਕੌਰ ਦੇ ਪੋਤੇ ਆ, ਤੇ ਆਪਾਂ ਤਾਂ ਕਿਸੇ ਨੂੰ ਮਤਲਬ ਦੁਸ਼ਮਣ ਨੂੰ ਦੁਖੀ ਨਹੀਂ ਵੇਖ ਸਕਦੇ, ਇਹ ਸਾਡੇ ਆਪਣੇ ਆ, ਹਨਾ।
ਆਪਣੇ ਆਪਣੇ ਆਪਣੇ
ਤੇ ਭਾਈ ਕਨ੍ਹਈਆ ਵਾਲੀ ਬਿਰਤੀ ਆ ਸਾਡੀ ਸਾਰਿਆਂ ਦੀ, ਤੇ ਕਿਉਂਕਿ ਭਾਈ ਕਨ੍ਹਈਆ ਵਾਲੀ ਬਿਰਤੀ, ਇਸ ਕਰਕੇ ਆਪਾਂ ਸਾਰਿਆਂ ਨੇ ਨਾ ਉਹਦੇ ਵਿੱਚ ਸਾਥ ਦੇਣਾ ਹੈ।
ਸਾਰੇ।
ਤੇ ਤੁਹਾਡਾ ਵੀ ਜੀ ਬਹੁਤ ਬਹੁਤ ਤੁਹਾਡੇ ਯੂਥ ਦਾ ਧੰਨਵਾਦ ਆ ਸਾਡੇ ਚੈਨਲ ਵੱਲੋਂ ਤੇ ਤੁਸੀਂ ਸਾਨੂੰ ਮੌਕਾ ਦਿੱਤਾ ਤੇ ਅਸੀਂ ਇਹ ਜਿਹੜੀ ਆ ਸਾਫ਼ ਖਬਰ
ਇਹਦਾ ਫੋਨ ਨੰਬਰ ਪਾ ਦਿਓ ਇਹਨਾਂ ਦਾ।
ਤੇ ਇਹਨਾਂ ਦਾ ਟਰੈਕਟਰ ਤੇ ਅਸੀਂ ਭਾਈ ਨਾਲ ਆਪਣਾ ਤੁਸੀਂ ਬੋਲ ਦਿਓ।
ਮੇਰਾ ਹੈਗਾ ਜੀ 9803855131 ਤੇ ਆ ਮੇਰਾ ਵੀਰ ਹੈ ਨਾਲ, ਇਹ ਵੀ ਪੇਜ ਹੈਂਡਲ ਕਰਨ ਦੇ ਜਿਹੜਾ ਸਾਡਾ ਜੰਗ ਏਡ ਦਾ।
ਅਸੀਂ ਨਾਲ ਮੈਡੀਕਲ ਤੇ ਵੈਟਰਨਰੀ ਦੋਨਾਂ ਦੀ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈ ਜੀ।
ਕਿਸੇ ਨੂੰ ਵੀ ਵੈਟਰਨਰੀ ਜਾਂ ਮੈਡੀਕਲ ਦੀ ਫੈਸਿਲਿਟੀ ਦੀ ਲੋੜ ਹੋਵੇ ਤਾਂ ਅਸੀਂ ਘਰ ਜਾ ਕੇ ਪ੍ਰੋਵਾਈਡ ਕਰਾਂਗੇ ਜੀ।
ਆਪਣਾ ਨੰਬਰ?
ਸਾਡਾ ਨੰਬਰ ਹੈ ਜੀ 9803410584।
ਹੋਰ ਵੀ ਜੀ ਆਪਾਂ ਜਿੱਦਾਂ ਚਲੋ ਨੰਬਰ ਇੱਕ ਤੁਸੀਂ ਆਪਣਾ ਰਿਪੀਟ ਦੁਬਾਰਾ ਕਰ ਦਿਓ ਜੀ।
9803410584।
9803853131।
ਠੀਕ ਹੈ ਜੀ। ਇਹ ਵੀਰ ਜੀ ਆਪਾਂ ਸਾਰੇ ਨਾ ਰਲ ਮਿਲ ਕੇ ਚਲੋ ਔਖਾ ਸਮਾਂ ਆਇਆ ਹੈ, ਕਿਉਂਕਿ ਕੁਦਰਤੀ ਮਾਰ ਹੈ, ਇਹ ਕੋਈ ਹਜ਼ਾਰਾਂ ਕਰੋੜਾਂ ਨਹੀਂ, ਇਹ ਅਰਬਾਂ ਖਰਬਾਂ ਦਾ ਨੁਕਸਾਨ ਹੋਇਆ ਹੈ।
ਨਹੀਂ, ਕੋਈ ਗੱਲ
ਇਹਨੂੰ ਆਪਾਂ ਰਲ ਮਿਲ ਕੇ ਸਾਰੇ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹ ਜਿਹੜਾ ਨੁਕਸਾਨ ਹੋਇਆ ਵਾ ਨਾ, ਖਾਸ ਕਰਕੇ ਮੈਂ ਇੱਕ ਗੱਲ ਦੱਸਦਾ ਕਿ ਜਿਹੜੇ ਜਿਨ੍ਹਾਂ ਨੂੰ ਲੱਗਦਾ ਹੈ ਨਾ ਕਿ ਇਹ ਨੁਕਸਾਨ ਇੰਨਾ ਖਾਸਾ ਨਹੀਂ ਹੈਗਾ, ਇਹ ਨੁਕਸਾਨ ਇੰਨਾ ਕਿ ਜ਼ਿਮੀਂਦਾਰ 2 ਸਾਲ ਜਿਹੜਾ ਵਾ ਨਾ ਇਸ ਨੂੰ ਰਿਕਵਰ ਵੀ ਨਹੀਂ ਕਰ ਸਕਦਾ, 2 ਸਾਲ, ਕਮ ਸੇ ਕਮ 2 ਸਾਲ। ਅਸੀਂ ਜਦੋਂ ਇਹ ਯੰਗ ਏਡ ਪੰਜਾਬ ਨੂੰ ਜਦੋਂ ਮੈਂ ਅਜੇ ਸੋਚਿਆ ਵੀ ਨਹੀਂ ਸੀ, ਮੇਰਾ ਵੀਰ ਆ ਮੇਰੇ ਨਾਲ ਹੀ ਆ, ਇਹਦੀ 28-29 ਕਿੱਲੇ ਜ਼ਮੀਨ, ਉਹ ਵੀਰ ਪਿੱਛੇ ਹੀ ਆ ਬੈਠਾ ਟਰਾਲੀ ਦੇ ਵਿੱਚ, 28-29 ਕਿੱਲੇ ਉਹਦੀ ਜ਼ਮੀਨ ਜਿਹੜੀ ਆ ਨਾ, ਉਹ ਝੋਨਾ ਜਿਹੜਾ ਉਹਦਾ ਸਾਰਾ ਡੁੱਬ ਗਿਆ ਸੀ। ਤੇ ਉਹ ਅਸੀਂ ਫਸਟ ਡੇ ਉਹਦਾ ਹੀ ਪਰਿਵਾਰ ਦਾ ਜਿਹੜਾ ਸਾਰਾ ਰੈਸਕਿਊ ਕੀਤਾ। 2 ਦਿਨ ਅਸੀਂ ਉਹਦੇ ਨਾਲ ਰਹੇ ਆ। ਤੀਜੇ ਦਿਨ ਅਸੀਂ ਜਿਹੜਾ ਹੈਗਾ ਵਾ ਫਿਰ ਅਸੀਂ ਉਹਦੇ ਨਾਲ ਹੀ ਹੋਰ ਵੀ ਜਿਹੜੇ ਪਰਿਵਾਰ ਹੈਗੇ ਉਹਨਾਂ ਦਾ ਰੈਸਕਿਊ ਕੀਤਾ। ਚੌਥੇ ਦਿਨ ਅਸੀਂ ਫਿਰ ਮੈਂ ਇਹ ਸੋਚਿਆ ਵੀ ਜੇ ਇਹਨਾਂ ਨੂੰ ਇੰਨਾ ਨੁਕਸਾਨ ਹੋਇਆ, ਇਹਨਾਂ ਨੂੰ ਇੰਨੀ ਮਦਦ ਦੀ ਲੋੜ ਆ, ਤੇ ਫਿਰ ਅਸੀਂ ਇਸ ਜਿਹੜੇ ਮਾੜੀ ਜਿਹੜੀ ਆ ਘੜੀ ਆਈ ਆ, ਜਿਹੜਾ ਇਹ ਦੁੱਖ ਦਾ ਟਾਈਮ ਹੈ, ਇਹਦੇ ਵਿੱਚ ਹਰ ਇੱਕ ਦਾ ਸਾਥ ਦਈਏ। ਤੇ ਫਿਰ ਇਹ ਜਿਹੜਾ ਅਸੀਂ ਹੁਣ ਯੰਗ ਏਡ ਪੰਜਾਬ ਅਸੀਂ ਇੰਸਟਾਗ੍ਰਾਮ ਦੇ ਉੱਤੇ ਆਪਣਾ ਜਿਹੜਾ ਪੇਜ ਸਾਡਾ ਹੈਗਾ, ਇਹ ਜਿਹੜਾ ਅਸੀਂ ਟੀਮ ਮੈਂਬਰ ਬਣਾਏ ਹੋਏ ਆ ਸਾਰੇ, ਇਹਨੂੰ ਅਸੀਂ ਚਲਾ ਰਹੇ ਆ। ਅਸੀਂ ਇਹ ਸੋਚ ਕੇ ਬਣਾਇਆ ਹੈ ਕਿ ਜਿਹੜੇ ਆਉਣ ਵਾਲਾ ਸਮਾਂ ਆ ਨਾ, ਆਉਣ ਵਾਲਾ ਸਮਾਂ ਜਿਹੜਾ ਹੈਗਾ ਨਾ, ਉਹਦੇ ਵਿੱਚ ਪੰਜਾਬ, ਖਾਸ ਕਰਕੇ ਜਿਹੜਾ ਪੰਜਾਬ ਹੈ ਨਾ, ਉਸ ਦੇ ਵਿੱਚ ਜਿਹੜੇ ਮੌਜੂਦਾ ਹਾਲਾਤ ਜੋ ਵਿਗੜੇ ਪਏ ਨੇ ਹੁਣ, ਜਿਵੇਂ ਬਹੁਤ ਹੀ ਲੋਕ ਕਹਿ ਰਹੇ ਆ ਕਿ ਅਸੀਂ ਪੰਜਾਬ ਨੂੰ, ਜਿਵੇਂ ਕਿ ਜਿਹੜੇ ਕੁਝ ਮਸ਼ਹੂਰ ਸਿੰਗਰ ਕਹਿ ਰਹੇ ਆ ਅਸੀਂ 10 ਪਿੰਡ ਗੋਦ ਲਵਾਂਗੇ, ਕੋਈ ਕਹਿ ਰਹੇ ਅਸੀਂ 20 ਪਿੰਡ ਗੋਦ ਲਵਾਂਗੇ, ਕੋਈ 2 ਕਰੋੜ ਦੀ, ਕੋਈ 10 ਕਰੋੜ ਦੀ, ਕੋਈ 5 ਕਰੋੜ ਦੀ ਸਹਾਇਤਾ ਕਰ ਰਿਹਾ ਹੈ। ਤੇ ਇਹਦੇ ਵਿੱਚ ਇੱਕ ਗੱਲ ਹੋਰ ਜ਼ਰੂਰੀ ਮੈਂ ਕਹਿਣਾ ਚਾਹੁੰਦਾ ਵਾਂ ਕਿ ਪੈਸੇ ਤੇ ਹੁਣ ਜ਼ਰੂਰ ਤੁਸੀਂ ਲਾ ਰਹੇ ਜੇ, ਪਰ ਇੱਕ ਅਪੀਲ ਹੋਰ ਆ ਮੇਰੀ ਕਿ ਤੁਸੀਂ ਨਾ ਜਿਹੜਾ ਖਾਸ ਕਰਕੇ ਪੰਜਾਬ ਹੈ ਨਾ, ਪੰਜਾਬ ਦਾ ਜਿਹੜਾ ਉਹ ਏਰੀਆ ਜਿੱਥੇ ਕਿ ਰੁਜ਼ਗਾਰ ਦੇ ਸਾਧਨ ਨਹੀਂ ਹੈਗੇ, ਉੱਥੇ ਰੁਜ਼ਗਾਰ ਦੇ ਜਿਹੜੇ ਸਾਧਨ ਨੇ ਨਾ, ਉਹਨਾਂ ਨੂੰ ਅਸੀਂ ਵਧਾਈਏ ਤਾਂ ਜੋ ਪੰਜਾਬ ਦੇ ਵਿੱਚ ਰੁਜ਼ਗਾਰ ਵਧੇ। ਜਿਹੜਾ ਨੌਜਵਾਨ, ਤੁਸੀਂ ਕਹਿੰਦੇ ਹੋ ਵੀ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ, ਪੰਜਾਬ ਨਸ਼ਿਆਂ ਵੱਲ ਜਾ ਰਿਹਾ ਹੈ, ਪੰਜਾਬ ਭਾਜੀ ਨਸ਼ਿਆਂ ਵੱਲ ਨਹੀਂ ਜਾ ਰਿਹਾ, ਪੰਜਾਬ ਨੂੰ ਵਿਹਲਿਆਂ ਰੱਖ ਕੇ ਨਸ਼ਿਆਂ ਵੱਲ ਧੱਕਿਆ ਜਾ ਰਿਹਾ। ਜਿਹੜਾ ਤੇ ਵੀਰ ਭਰਾ ਕੰਮਕਾਜ ਵਾਲਾ ਹੈ, ਉਹਨੂੰ ਨਸ਼ੇ ਦਾ ਤਾਂ ਪਤਾ ਹੀ ਨਹੀਂ ਆ, ਤੇ ਜਿਹੜਾ ਵਿਹਲਾ ਵਾ ਤੇ ਵਿਹਲਾ ਦਿਮਾਗ ਤੇ ਸ਼ੈਤਾਨ ਦਾ ਘਰ ਹੀ ਆ ਜੀ।
ਠੀਕ ਹੈ ਭਾਜੀ, ਬਾਕੀ ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਸਾਰਿਆਂ ਦਾ ਵੀਰਾਂ ਦਾ, ਤੁਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਸਾਡੀ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਇਹੋ ਅਰਦਾਸ ਹੈ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਆ ਕਿ ਮਹਾਰਾਜ ਸਦਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਕਰਕੇ ਅਸੀਂ ਕੰਮ ਤੇ 29 ਕਿੱਲੇ ਜਿਹੜਾ ਝੋਨਾ ਡੁੱਬ ਗਏ ਆ ਤੇ।